ਕਿਵੇਂ ਦੇਖਦੇ ਹੋ ਜਿਹੜਾ ਪੰਜਾਬ ਕਾਂਗਰਸ ਕਿਸ ਤਰ੍ਹਾਂ ਦੇਖਦੀ ਹੈ, ਜੇਕਰ ਗੱਲ ਕੀਤੀ ਜਾਵੇ ਕੇਂਦਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ ਗੱਠਜੋੜ ਹੋਇਆ ਹੈ?
ਪੰਜਾਬ ਦੇ ਅੰਦਰ ਜੇ ਗੱਲ ਕਰੀਏ ਤਾਂ ਕਾਂਗਰਸ ਦਾ ਹਮੇਸ਼ਾ ਤੋਂ ਆਪਣਾ ਜਿਹੜਾ ਸਟੈਂਡ ਹੈ ਨਾ, ਉਹ ਸਪਸ਼ਟ ਰਿਹਾ। ਪੰਜਾਬ ਦੇ ਵਿੱਚ ਮੁੱਦੇ ਵੀ ਅਲੱਗ ਨੇ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਵਤੀਰਾ ਵੀ ਸਾਡੇ ਨਾਲ ਬਿਲਕੁਲ ਤੁਹਾਡੇ ਸਾਹਮਣੇ ਹੀ ਹੈ ਕਿੱਦਾਂ ਦਾ ਰਿਹਾ। ਸੋ ਇੱਥੇ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਨਾਕਾਮ ਹੋਈ ਹੈ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਮੁੱਦਿਆਂ ਨੂੰ ਪੂਰੇ ਕਰਨ 'ਚ। ਅਸੀਂ ਠੋਕ ਕੇ ਉਹਨਾਂ ਆਪਣੀ ਜਿਹੜੀ ਆਵਾਜ਼ ਹੈ ਉਹਨਾਂ ਮੁੱਦਿਆਂ ਦੇ ਖਿਲਾਫ ਚੱਕਾਂਗੇ।
ਸਤਿ ਸ਼੍ਰੀ ਅਕਾਲ, Mera Punjab News ਦੇਖ ਰਹੇ ਸਾਰੇ ਦਰਸ਼ਕਾਂ ਨੂੰ। ਮੈਂ ਮਨਜੀਤ ਸਿੰਘ ਲਾਡੀ ਖਾਬੜਾ। ਗੱਲਬਾਤ ਕਰਾਂਗੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਪੰਜ ਰਾਜਾਂ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਹੋਏ ਗੱਠਜੋੜ ਤੇ। ਸਾਡੇ ਨਾਲ ਇਸ ਸਮੇਂ ਗੱਲ ਕਰਨਗੇ ਪੰਜਾਬ ਯੂਥ ਕਾਂਗਰਸ ਦੇ ਆਗੂ ਪ੍ਰਵੇਸ਼ ਸੋਨੀ। ਕਿਸ ਤਰ੍ਹਾਂ ਦੇਖਦੇ ਨੇ ਉਹ ਕਾਂਗਰਸ ਤੇ ਆਪ ਦੀ ਗੱਠਜੋੜ ਨੂੰ, ਤੇ ਪੰਜਾਬ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਕੀ ਗੱਠਜੋੜ ਸੰਭਵ ਹੈ ਜਾਂ ਫਿਰ ਪੰਜਾਬ ਦੀ ਕਾਂਗਰਸ ਹੋਰ ਕੁਝ ਸੋਚਦੀ ਹੈ? ਸੋਨੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ।
ਕਿਵੇਂ ਦੇਖਦੇ ਹੋ ਜਿਹੜਾ ਪੰਜਾਬ ਕਾਂਗਰਸ ਕਿਸ ਤਰ੍ਹਾਂ ਦੇਖਦੀ ਹੈ, ਜੇਕਰ ਗੱਲ ਕੀਤੀ ਜਾਵੇ ਕੇਂਦਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ ਗੱਠਜੋੜ ਹੋਇਆ ਹੈ, ਪੰਜ ਰਾਜਾਂ ਦੇ ਵਿੱਚ ਲੋਕ ਸਭਾ ਚੋਣਾਂ ਦੀ ਸੀਟ ਸ਼ੇਅਰਿੰਗ ਹੋ ਗਈ ਹੈ?
ਦੇਖੋ, ਪੰਜਾਬ ਦੇ ਅੰਦਰ ਜੇ ਗੱਲ ਕਰੀਏ ਤਾਂ ਕਾਂਗਰਸ ਦਾ ਹਮੇਸ਼ਾ ਤੋਂ ਆਪਣਾ ਜਿਹੜਾ ਸਟੈਂਡ ਹੈ ਨਾ, ਉਹ ਸਪਸ਼ਟ ਰਿਹਾ। ਅਸੀਂ ਮੁੱਖ ਵਿਰੋਧੀ ਧਿਰ ਹਾਂ ਪੰਜਾਬ ਦੇ ਵਿੱਚ। ਅਸੀਂ ਵਿਰੋਧੀ ਧਿਰ ਦੀ ਜਿਹੜੀ ਭੂਮਿਕਾ ਹੈ ਨਾ, ਉਹਨੂੰ ਪੂਰੇ ਠੋਕ ਕੇ ਵਧੀਆ ਤਰੀਕੇ ਨਾਲ ਆਪਾਂ ਨਿਭਾਈ ਹੈ ਹਮੇਸ਼ਾ ਔਰ ਨਿਭਾਵਾਂਗੇ ਵੀ, ਕਿਉਂਕਿ ਪੰਜਾਬ ਦੇ ਵਿੱਚ ਮੁੱਦੇ ਵੀ ਅਲੱਗ ਨੇ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਵਤੀਰਾ ਵੀ ਸਾਡੇ ਨਾਲ ਬਿਲਕੁਲ ਤੁਹਾਡੇ ਸਾਹਮਣੇ ਹੀ ਹੈ ਕਿੱਦਾਂ ਦਾ ਰਿਹਾ। ਸੋ ਅਸੀਂ ਭਾਵੇਂ ਆਲ ਇੰਡੀਆ ਲੈਵਲ ਤੇ ਸਾਡਾ ਗੱਠਜੋੜ ਹੋਵੇ, ਹੋ ਹੀ ਗਿਆ ਵੈਸੇ ਤਾਂ, ਕਿੰਨੇ ਰਾਜਿਆਂ 'ਚ ਹੁੰਦਾ, ਕਿੰਨੀ ਸੀਟ ਸ਼ੇਅਰਿੰਗ ਹੁੰਦੀ ਹੈ, ਉਹ ਸਭ ਹਾਈ ਕਮਾਂਡ ਦੇ ਉੱਪਰ ਡਿਪੈਂਡ ਹੈ। ਪਰ ਸਾਡੀ ਜੋ ਪੰਜਾਬ ਦੇ ਪ੍ਰਤੀ ਜ਼ਿੰਮੇਵਾਰੀਆਂ ਨੇ, ਅਸੀਂ ਜਿਹੜੇ ਪੰਜਾਬ ਦੇ ਮੁੱਦੇ ਹੈ ਔਰ ਜਿੱਥੇ ਜਿੱਥੇ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਨਾਕਾਮ ਹੋਈ ਹੈ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਮੁੱਦਿਆਂ ਨੂੰ ਪੂਰੇ ਕਰਨ 'ਚ, ਅਸੀਂ ਠੋਕ ਕੇ ਉਹਨਾਂ ਆਪਣੀ ਜਿਹੜੀ ਆਵਾਜ਼ ਹੈ ਉਹਨਾਂ ਮੁੱਦਿਆਂ ਦੇ ਖਿਲਾਫ ਚੱਕਾਂਗੇ ਵੀ ਔਰ ਲੋਕਾਂ ਦੀ ਆਵਾਜ਼ ਬਣ ਕੇ ਜਿਹੜੀ ਸਾਡੀ ਜੋ ਜ਼ਿੰਮੇਵਾਰੀ ਹੈ, ਵਿਰੋਧੀ ਧਿਰ ਦੀ ਭੂਮਿਕਾ ਅਸੀਂ ਪੂਰੀ ਠੋਕ ਕੇ ਨਿਭਾਵਾਂਗੇ। ਬਾਕੀ ਹਾਈ ਕਮਾਂਡ ਦੀ ਇੱਛਾ ਹੈ ਕਿ ਉਹ ਕੀ ਕਰਦੀ ਹੈ। ਸਾਡੀ ਤਾਂ ਦੇਖੋ, ਅਸੀਂ ਤਾਂ ਪਾਰਟੀ ਦੇ ਸੱਚੇ ਸਿਪਾਹੀ ਹਾਂ। ਜੋ ਵੀ ਹਾਈ ਕਮਾਂਡ ਸਾਡੀ ਡਿਊਟੀ ਲਾਊਗੀ, ਅਸੀਂ ਉਹ ਡਿਊਟੀ ਨੂੰ ਪੂਰਾ ਠੋਕ ਕੇ ਨਿਭਾਵਾਂਗੇ। ਪਰ ਸਾਡੀ ਜੋ ਆਪਣੇ ਪੰਜਾਬ ਦੇ ਪ੍ਰਤੀ, ਆਪਣੇ ਲੋਕਾਂ ਦੇ ਪ੍ਰਤੀ ਜੋ ਜ਼ਿੰਮੇਵਾਰੀ ਹੈ, ਉਸ ਜ਼ਿੰਮੇਵਾਰੀ ਤੋਂ ਅਸੀਂ ਕਦੀ ਨਹੀਂ ਭੱਜਾਂਗੇ ਔਰ ਅਸੀਂ ਸਰਕਾਰ ਦੇ ਖਿਲਾਫ ਜਿੱਥੇ ਡਟ ਕੇ ਬੋਲਣ ਦੀ ਉਹਨਾਂ ਦੀ ਨੀਤੀਆਂ ਦੇ ਖਿਲਾਫ ਲੋੜ ਹੈ, ਅਸੀਂ ਡਟ ਕੇ ਵਿਰੋਧ ਵੀ ਕਰਾਂਗੇ ਔਰ ਖੁੱਲ੍ਹ ਕੇ ਬੋਲਾਂਗੇ।
ਜੇਕਰ ਗੱਲ ਕੀਤੀ ਜਾਵੇ ਇਸ ਸਮੇਂ ਕਿਸਾਨੀ ਸੰਘਰਸ਼ ਚੱਲ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਕਿਸਾਨੀ ਸੰਘਰਸ਼ ਚੱਲ ਰਿਹਾ ਤੇ ਹਜੇ ਤੱਕ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ?
ਦੇਖੋ, ਪੰਜਾਬ ਦਾ ਜਿਹੜਾ ਅੰਨਦਾਤਾ ਹੈ ਨਾ, ਉਹ ਤਾਂ ਵਿਚਾਰਾ ਸੜਕਾਂ 'ਤੇ ਹੀ ਰੁਲਦਾ ਪਿਆ। ਪਹਿਲਾਂ ਵੀ ਅਸੀਂ ਦੇਖਿਆ ਕਿ ਇੱਕ ਸਾਲ ਲਗਾਤਾਰ ਦਿੱਲੀ ਦੇ ਬਾਰਡਰਾਂ ਦੇ ਉੱਤੇ ਕਿਸਾਨ ਜਿਹੜੇ ਆ ਉਹ ਰੁਲਦੇ ਰਹੇ, ਤਾਂ ਉਦੋਂ ਵੀ ਕੇਂਦਰ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀ, ਤਿੰਨ ਕਾਨੂੰਨ ਤਾਂ ਜ਼ਰੂਰ ਵਾਪਸ ਲੈ ਲਏ, ਪਰ ਜਿਹੜੇ ਕਿਸਾਨਾਂ ਦੇ ਨਾਲ ਵਾਅਦੇ ਕੀਤੇ ਗਏ ਸੀ ਉਹ ਕੋਈ ਵਾਅਦਾ ਨਹੀਂ ਪੂਰਾ ਕੀਤਾ ਗਿਆ, ਨਾ MSP ਵਾਲਾ ਅਤੇ ਨਾ ਹੀ WTO ਦੇ ਵਿੱਚੋਂ ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਬਾਹਰ ਆ ਜਾਂਗੇ। ਪਰ ਦੇਖੋ, ਦੇਖਣ ਵਾਲੀ ਵੱਡੀ ਗੱਲ ਇਹ ਹੈ ਕਿ ਸਰਕਾਰ, ਪੰਜਾਬ ਸਰਕਾਰ ਵੀ ਅੱਜ ਦੇ ਸਮੇਂ ਦੇ ਵਿੱਚ ਆਪਣਾ ਜਿਹੜਾ ਸਟੈਂਡ ਹੈ ਉਹ ਕਿਸਾਨਾਂ ਦੇ ਲਈ ਸਪਸ਼ਟ ਨਹੀਂ ਕਰ ਰਹੀ। ਕਿੱਦਾਂ ਸਾਡੇ ਸੂਬੇ ਦੇ ਅੰਦਰ ਆ ਕੇ ਕੋਈ ਹੋਰ ਸੂਬੇ ਦੀ ਸਰਕਾਰ ਸਾਡੇ ਮੁੰਡੇ ਨੂੰ ਗੋਲੀ ਮਾਰ ਜਾਵੇ, ਕਿੱਦਾਂ ਸਾਡੇ ਪੰਜਾਬ ਦੇ ਕਿਸਾਨਾਂ ਦੇ ਆ ਕੇ ਟਰੈਕਟਰ ਭੰਨ ਜਾਣ, ਕਿੱਦਾਂ ਕੋਈ ਹੋਰ ਸੂਬੇ ਦੀ ਸਰਕਾਰ ਆ ਕੇ ਉਹਨਾਂ ਦੇ ਟਰੈਕਟਰਾਂ ਦੇ ਟਾਇਰ ਪਾੜ ਜਾਣ, ਉਹਨਾਂ ਦੀ ਗੱਡੀਆਂ ਭੰਨ ਦੇਣ। ਕਿਆ ਕਿਸਾਨ ਕਦੀ ਭੁੱਲੂਗਾ ਇਹ ਤਸ਼ੱਦਦ ਜਿਹੜੀ ਉਹਦੇ ਉੱਤੇ ਅੱਜ ਹੋ ਰਹੀ ਆ? ਮੈਂ ਇਸ ਮਾਮਲੇ 'ਚ ਤਾਂ ਇਹ ਕਹੂੰਗਾ ਕਿ ਹਰਿਆਣਾ ਸਰਕਾਰ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ ਕਿ ਕਿਸਾਨ ਉਹਨਾਂ ਦੇ ਸੂਬੇ ਦੇ ਵਿੱਚ ਵੀ ਨੇ। ਇਹ ਕੋਈ ਹਿੰਦੁਸਤਾਨ ਪਾਕਿਸਤਾਨ ਦਾ ਬਾਰਡਰ ਥੋੜ੍ਹੀ ਹੈ ਜਿੱਥੇ ਲੜਾਈ ਚੱਲ ਰਹੀ ਹੈ। ਕਿਸਾਨ ਤਾਂ ਸਿਰਫ ਆਪਣੀ ਗੱਲ ਕਰਨ ਦੇ ਲਈ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਦਿੱਲੀ ਜਾਣਾ ਚਾਹੁੰਦੇ ਨੇ। ਪੰਜਾਬ ਦੇ, ਹਿੰਦੁਸਤਾਨ ਦੇ ਅੰਦਰ ਕਿਆ ਡੈਮੋਕ੍ਰੇਸੀ ਖਤਮ ਹੋ ਗਈ ਕਿ ਅਸੀਂ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਵੀ ਅੱਜ ਰੋਕ ਰਹੇ ਹਾਂ? ਉਹ ਕੀ ਉਹ ਕੋਈ ਆਤੰਕਵਾਦੀ ਨੇ? ਉਹ ਤਾਂ ਦਿੱਲੀ ਜਾ ਕੇ ਬੈਠ ਕੇ ਆਪਣੀ ਗੱਲ ਕਰਨਾ ਚਾਹੁੰਦੇ ਆ ਸਰਕਾਰ ਦੇ ਨਾਲ, ਆਪਣੀਆਂ ਮੰਗਾਂ ਰੱਖਣਾ ਚਾਹੁੰਦੇ ਆ ਸਰਕਾਰ ਦੇ ਅੱਗੇ। ਅਤੇ ਅੱਜ ਸਰਕਾਰ ਉਹ ਕੀ ਕਰ ਰਹੀ ਹੈ ਸੈਂਟਰ ਦੀ? ਵੱਡੇ ਵੱਡੇ ਪੱਥਰ ਰੱਖ ਕੇ ਅਤੇ ਵੱਡੇ ਸੜਕ ਦੇ ਵਿੱਚ ਕਿੱਲਾਂ ਠੋਕ ਕੇ ਕਿ ਉਹਨਾਂ ਨੂੰ ਰੋਕ ਰਹੀ ਹੈ, ਜਿੱਦਾਂ ਅਸੀਂ ਬੈਰੀਗੇਟਿੰਗ ਕਰਦੇ ਹਾਂ ਕਿਸੇ ਸਾਡੇ ਗਵਾਂਢੀ ਮੁਲਕ ਪਾਕਿਸਤਾਨ ਵਾਸਤੇ ਬਾਰਡਰ ਦੇ ਉੱਤੇ ਇੰਨੀ ਸਿਕਿਉਰਿਟੀ ਨਹੀਂ ਹੈ। ਸੋ ਅੱਜ ਇਹ ਕਿਆ ਹਾਲਾਤ ਬਣੇ ਹੋਏ ਆ ਦੇਸ਼ ਦੇ ਵਿੱਚ, ਕਿਆ BJP ਸਰਕਾਰ ਦੀ ਸੋਚ ਹੈ, ਕੁਛ ਨਹੀਂ ਸਮਝ ਆ ਰਿਹਾ। BJP ਨੇ ਤਾਂ ਦੇਖੋ ਅੱਜ ਇਹ ਇਸ ਗੱਲ ਦੇ ਉੱਤੇ ਮੋਹਰ ਲਾ ਦਿੱਤੀ ਕਿ ਅਸੀਂ ਤਾਂ ਸਿਰਫ ਔਰ ਸਿਰਫ ਜਿਹੜੇ ਆ ਨਾ, ਜਿੱਦਾਂ ਸਾਨੂੰ ਸਾਡੇ ਅੰਬਾਨੀ ਸਾਹਿਬ, ਅਡਾਨੀ ਸਾਹਿਬ, ਸਾਡੇ ਬੜੇ ਬੜੇ ਕਾਰਪੋਰੇਟ ਅਦਾਰੇ ਸਾਨੂੰ ਜੋ ਹੁਕਮ ਦੇਣਗੇ, ਅਸੀਂ ਤਾਂ ਬਸ ਉੱਦਾਂ ਹੀ ਕੰਮ ਕਰਨਾ। ਕਿਸਾਨ ਪੰਜਾਬ ਦਾ ਜਿਹੜਾ ਛੋਟਾ ਕਿਸਾਨ ਹੈ, ਹਿੰਦੁਸਤਾਨ ਦਾ ਜਿਹੜਾ ਛੋਟਾ ਕਿਸਾਨ ਹੈ, ਮਜ਼ਦੂਰ ਵਰਗ ਹੈ, ਉਹ ਸਾਡੇ ਲਈ ਕੋਈ ਮਾਇਨੇ ਨਹੀਂ ਰੱਖਦਾ।
ਜੇਕਰ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਪੰਜਾਬ ਦਾ ਨੌਜਵਾਨ ਜਿਸ ਤਰ੍ਹਾਂ ਬਾਹਰ ਜਾ ਰਿਹਾ ਜਾਂ ਫਿਰ ਰੁਜ਼ਗਾਰ ਦੀ ਬਹੁਤ ਜ਼ਿਆਦਾ ਘਾਟ ਹੈ ਪੰਜਾਬ ਦੇ ਵਿੱਚ, ਤਾਂ ਤੁਸੀਂ ਖੁਦ ਬਿਜ਼ਨਸਮੈਨ ਹੋ, ਕਿਸ ਤਰ੍ਹਾਂ ਪੰਜਾਬ ਦੇ ਨੌਜਵਾਨ ਨੂੰ ਆਪਣੇ ਲਈ ਖੁਦ ਇਨਕਮ ਦੇ ਸੋਰਸ ਲੱਭਣੇ ਪੈਣਗੇ ਜਾਂ ਫਿਰ ਆਪਣੇ ਬਿਜ਼ਨਸ ਵਧਾਉਣੇ ਪੈਣਗੇ ਜਾਂ ਖੇਤੀ ਨੂੰ ਅੱਗੇ ਲੈ ਕੇ ਜਾਣਾ ਪਵੇਗਾ?
ਦੇਖੋ, ਪੰਜਾਬ ਦਾ ਨੌਜਵਾਨ ਜਿਹੜਾ ਅੱਜ ਬਾਹਰ ਨੂੰ ਭੱਜ ਰਿਹਾ ਨਾ, ਇਹਦੇ ਵਿੱਚ ਸਾਡੀ ਸਰਕਾਰਾਂ ਦੀ ਪਾਲਿਸੀਆਂ ਦੀ ਵੀ ਬਹੁਤ ਵੱਡੀਆਂ ਗਲਤੀਆਂ ਨੇ, ਕਿਉਂਕਿ ਸਰਕਾਰਾਂ ਨੇ ਕਦੀ ਇਸ ਵੱਲ ਨੂੰ ਸੋਚਿਆ ਹੀ ਨਹੀਂ ਕਿ ਅਸੀਂ ਆਪਣੇ ਦੇਸ਼ ਦੇ ਅੰਦਰ, ਆਪਣੇ ਸੂਬੇ ਦੇ ਅੰਦਰ ਅਸੀਂ ਰੁਜ਼ਗਾਰ ਦੇ ਨਵੇਂ ਅਵਸਰ ਪੈਦਾ ਕਰੀਏ ਤਾਂ ਕਿ ਸਾਡਾ ਜਿਹੜਾ ਨੌਜਵਾਨ ਹੈ ਨਾ, ਉਹ ਬਾਹਰ ਨੂੰ ਨਾ ਭੱਜੇ। ਨੌਜਵਾਨ ਦੀ ਵੀ ਮਜਬੂਰੀ ਬਣ ਗਈ, ਅਗਲੇ ਨੇ ਆਪਣਾ ਘਰ ਚਲਾਉਣਾ ਹੈ, ਆਪਣਾ ਫਿਊਚਰ ਦੇਖਣਾ ਹੈ, ਤਾਂ ਉਹ ਬਾਹਰ ਨੂੰ ਭੱਜਦਾ। ਕਦੀ ਸਾਡੀਆਂ ਸਰਕਾਰਾਂ ਨੇ ਕੋਸ਼ਿਸ਼ ਹੀ ਨਹੀਂ ਕੀਤੀ ਇਹ ਜਾਣਨ ਦੀ ਕਿ ਅਸੀਂ ਕਿਉਂ ਸਾਡਾ ਨੌਜਵਾਨ ਬਾਹਰ ਨੂੰ ਭੱਜ ਰਿਹਾ ਔਰ ਅਸੀਂ ਕੀ ਕਰੀਏ ਇਹੋ ਜਿਹਾ ਦੇਸ਼ ਦੇ ਅੰਦਰ, ਕਿਹੜੀ ਨਵੀਂ ਪਾਲਿਸੀ ਇਹੋ ਜਿਹੀ ਬਣਾਈਏ ਕਿ ਅਸੀਂ ਨੌਜਵਾਨਾਂ ਨੂੰ ਆਪਣੇ ਦੇਸ਼ ਦੇ ਅੰਦਰ ਰੋਕੀਏ। ਤੁਸੀਂ ਦੇਖੋ, ਬੀਜੇਪੀ ਦੇ ਵੀ ਸਿਰਫ ਵਾਅਦੇ ਰਹਿ ਗਏ। ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ 2 ਕਰੋੜ ਨੌਕਰੀਆਂ ਦੇਂਗੇ, ਐਸਾ ਕਰੇਂਗੇ, ਤੇ ਇੱਧਰ ਭਗਵੰਤ ਮਾਨ ਸਾਹਿਬ ਵੀ ਬਹੁਤ ਰੌਲਾ ਪਾਉਂਦੇ ਸੀ ਕਿ ਪੰਜਾਬ ਦੇ ਵਿੱਚ ਅਸੀਂ ਫੋਰਨ ਤੋਂ ਬੰਦੇ ਆਉਣਗੇ ਨੌਕਰੀਆਂ ਕਰਨ ਦੇ ਲਈ ਤੇ ਅਸੀਂ ਇੱਥੇ ਰੁਜ਼ਗਾਰ ਦੇ ਜਿਹੜੇ ਅਵਸਰ ਆ ਪੈਦਾ ਕਰਾਂਗੇ ਪੰਜਾਬ ਦੇ ਵਿੱਚ। ਪਰ ਜੇ ਤੁਸੀਂ ਪੁੱਛੋਗੇ ਤੁਹਾਡੇ ਕੋਲ ਕੋਈ ਵਿਜ਼ਨ ਕੀ ਹੈ, ਤੁਹਾਡਾ ਪਲਾਨ ਕੀ ਹੈ, ਉਹਨਾਂ ਨੌਕਰੀਆਂ ਨੂੰ ਤੁਸੀਂ ਕਿਵੇਂ ਜਨਰੇਟ ਕਰਨਾ ਹੈ, ਉਹ ਪਤਾ ਹੀ ਕੁਛ ਨਹੀਂ। ਪੰਜਾਬ ਦੇ ਅੰਦਰ ਨਾ ਸਮਾਲ ਸਕੇਲ ਇੰਡਸਟਰੀ ਨੂੰ ਤੁਹਾਨੂੰ ਡਿਵੈਲਪ ਕਰਨਾ ਪੈਣਾ ਹੈ। ਇਹੋ ਜਿਹੇ ਤੁਹਾਨੂੰ ਪਾਲਿਸੀਜ਼ ਬਣਾਉਣੀਆਂ ਪੈਣੀਆਂ ਜਿਹੜੀਆਂ ਇੰਡਸਟਰੀਲਿਸਟਾਂ ਨੂੰ ਅਟਰੈਕਟ ਕਰਨ ਪੰਜਾਬ ਦੇ ਵਿੱਚ ਆਉਣ ਲਈ। ਹੁਣ ਤੁਸੀਂ ਇਹ ਸਾਡਾ ਗੁਆਂਢੀ ਸੂਬਾ ਦੇਖ ਲਓ ਹਿਮਾਚਲ 'ਚ ਕਿੰਨੀ ਇੰਡਸਟਰੀ ਉੱਥੇ ਕਿੰਨੀ ਤੇਜ਼ੀ ਦੇ ਨਾਲ ਆਈ ਹੈ ਤੇ ਕਿੰਨਾ ਉਹ ਇੰਡਸਟਰੀ ਦੇ ਉੱਤੇ ਕੰਮ ਕਰ ਰਿਹਾ।
ਉਹਨਾਂ ਨੇ ਜਿਹੜੀ ਟੈਕਸ ਦੀ ਛੋਟ ਹੈ, ਸਭ ਤੋਂ ਵੱਡੀ ਟੈਕਸ ਛੋਟ ਦਿੱਤੀ ਹੈ, ਉਸ ਤੋਂ ਬਾਅਦ ਉਹਨਾਂ ਨੂੰ ਜਿਹੜੀਆਂ ਉੱਥੇ ਦੀਆਂ ਇੰਡਸਟਰੀ ਲਗਾਉਣ ਵਾਸਤੇ ਲੋੜੀਂਦੀਆਂ ਚੀਜ਼ਾਂ ਨੇ ਉਹ ਪੂਰੀਆਂ ਕਰਾਈਆਂ ਤੇ ਉਸ ਤੋਂ ਬਾਅਦ ਜਿਹੜੀ ਕਿ ਆਸਾਨੀ ਨਾਲ ਇੰਡਸਟਰੀ ਲਾਈ ਜਾ ਸਕਦੀ ਸੀ।
ਬਿਲਕੁਲ, ਹਿਮਾਚਲ ਸਰਕਾਰ ਦੀਆਂ ਪਾਲਿਸੀਆਂ ਪੰਜਾਬ ਨਾਲੋਂ ਕਿਤੇ ਕਿਤੇ ਬਹੁਤ ਚੰਗੀਆਂ ਨੇ। ਮੈਂ ਬਿਜ਼ਨਸ ਹਿਮਾਚਲ 'ਚ ਵੀ ਕਰਦਾ ਤਾਂ ਮੈਨੂੰ ਡਿਫਰੈਂਸ ਪਤਾ ਹੈ, ਪੰਜਾਬ ਤੇ ਹਿਮਾਚਲ ਦੇ ਵਿੱਚ ਬਹੁਤ ਵੱਡਾ ਡਿਫਰੈਂਸ ਹੈ ਇਹਨਾਂ ਦੀ ਪਾਲਿਸੀਜ਼ ਦੇ ਅੰਦਰ। ਪੰਜਾਬ ਸਰਕਾਰ ਨੇ ਅੱਜ ਤੱਕ ਕਦੀ ਕੋਸ਼ਿਸ਼ ਨਹੀਂ ਕੀਤੀ ਕਿ ਅਸੀਂ ਪੰਜਾਬ ਦੇ ਸੂਬੇ ਦੇ ਵਿੱਚ ਕੋਈ ਇਹੋ ਜਿਹੀਆਂ ਚੰਗੀਆਂ ਪਾਲਿਸੀਆਂ ਬਣਾਈਏ ਜਿਹਦੇ ਨਾਲ ਇੰਡਸਟਰੀਲਿਸਟ ਅਟਰੈਕਟ ਹੋਵੇ, ਕੋਈ ਉਹਨੂੰ ਟੈਕਸ ਛੂਟ ਦਈਏ, ਕੋਈ ਉਹਨੂੰ ਇਹੋ ਜਿਹੀਆਂ ਫੈਸਿਲਿਟੀਆਂ ਦਈਏ ਕਿ ਉਹ ਪੰਜਾਬ ਦੇ ਵਿੱਚ ਇੰਡਸਟਰੀ ਲਾਵੇ ਆ ਕੇ। ਜਦੋਂ ਤੱਕ ਅਸੀਂ ਇਹ ਸੋਚ ਨਹੀਂ ਬਣਾਉਣੀ, ਜਦੋਂ ਤੱਕ ਅਸੀਂ ਸਕਿਲਡ ਵਰਕਰ ਪੰਜਾਬ 'ਚ ਤਿਆਰ ਨਹੀਂ ਕਰਨਾ। ਆਹ ਹੁਣ ਸਾਡੇ ਨੌਜਵਾਨ ਮੁੰਡੇ ਵਿਚਾਰੇ ਵਿਹਲੇ ਫਿਰਦੇ ਆ, ਅਸੀਂ ਕਦੀ ਕੋਸ਼ਿਸ਼ ਨਹੀਂ ਕੀਤੀ ਕਿ ਛੋਟੇ ਛੋਟੇ ਸਕਿੱਲ ਡਿਵੈਲਪਮੈਂਟ ਵਾਲੇ ਪ੍ਰੋਗਰਾਮ ਸ਼ੁਰੂ ਕਰੀਏ ਪੰਜਾਬ ਦੇ ਅੰਦਰ, ਕਿਸੇ ਨੂੰ ਸਕਿੱਲ ਦੀ ਟ੍ਰੇਨਿੰਗ ਦਈਏ। ਅੱਛੇ ਅਸੀਂ ਆਪਣੇ ਪੰਜਾਬ ਦੇ ਵਿੱਚੋਂ ਅੱਛੇ ਕਾਰਪੈਂਟਰਸ, ਬਾਰ ਬੈਂਡਰਸ, ਅੱਛੇ ਪਲੰਬਰਸ, ਛੋਟੇ ਛੋਟੇ ਸਕਿੱਲ ਵਾਲੇ ਕੰਮ ਹੈ, ਇਹੀ ਕੰਮ ਜਾ ਕੇ ਬੱਚੇ ਫੋਰਨ 'ਚ ਕਰਦੇ ਆ।
ਜਿਸ ਤਰ੍ਹਾਂ ਹੁਣ ਆਮ ਦੁਕਾਨਦਾਰ ਹੈ, ਆਮ ਛੋਟਾ ਰੁਜ਼ਗਾਰ ਕਰਨ ਵਾਲਾ ਬੰਦਾ, ਰੇਹੜੀ ਫੜੀ ਜਾਂ ਛੋਟੀਆਂ ਦੁਕਾਨਾਂ ਕਰਨ ਵਾਲਾ ਬੰਦਾ, ਜੇਕਰ ਉਹਦੀ ਗੱਲ ਕੀਤੀ ਜਾਵੇ ਤਾਂ ਉਹਦੀ ਕੋਈ ਇੰਸ਼ੋਰੈਂਸ ਨਹੀਂ ਹੈ ਜਾਂ ਉਹਦਾ ਕੋਈ ਆਪਣਾ ਇੱਕ ਸ਼ੋਰਟੀ ਨਹੀਂ ਹੈ ਵੀ ਉਹ ਬਿਜ਼ਨਸ ਕਰ ਰਿਹਾ, ਕੱਲ੍ਹ ਨੂੰ ਉਹਦਾ ਕੋਈ ਨੁਕਸਾਨ ਹੋ ਗਿਆ ਉਹ ਕਿੱਥੋਂ ਭਰਪਾਈ ਕਰੇਗਾ, ਜਾਂ ਕੱਲ੍ਹ ਨੂੰ ਉਹਨੂੰ ਕੋਈ ਘਾਟਾ ਪੈ ਗਿਆ ਉਹ ਕਿੱਥੋਂ ਭਰਪਾਈ ਕਰੇਗਾ। ਸਰਕਾਰ ਨੂੰ ਇਸ ਵੱਲ ਕੀ ਧਿਆਨ ਦੇਣਾ ਚਾਹੀਦਾ?
ਇਹੀ ਤਾਂ ਦੇਖੋ ਨੀਤੀਆਂ ਨੇ, ਇਹੀ ਪਾਲਿਸੀਜ਼ ਨੇ ਜਿਹਦੇ ਉੱਤੇ ਸਰਕਾਰ ਨੂੰ ਕੰਮ ਕਰਨ ਦੀ ਲੋੜ ਹੈ। ਲੋਕਾਂ ਦਾ ਜਿਹੜਾ ਭਰੋਸਾ ਹੈ ਨਾ, ਉਹ ਅੱਜ ਆਪਣੀ ਸਰਕਾਰਾਂ ਦੇ ਵਿੱਚ ਖਤਮ ਹੁੰਦਾ ਜਾ ਰਿਹਾ ਹੈ। ਲੋਕ ਇਹ ਸੋਚਦੇ ਆ ਕਿ ਅਸੀਂ ਤਾਂ ਸਿਰਫ ਇੱਕ ਇਹਨਾਂ ਦੇ ਲਈ ਵੋਟ ਪਾਉਣ ਵਾਲੀ ਮਸ਼ੀਨ ਹੈ ਕਿ ਜਦੋਂ ਇਲੈਕਸ਼ਨ ਆ ਗਏ, ਸਾਨੂੰ ਇਹਨਾਂ ਨੇ ਵਾਅਦੇ ਕਰਨੇ, ਇੱਕ ਸਾਨੂੰ ਉਦੋਂ ਬੋਤਲ ਦਾ ਵਾਅਦਾ ਕਰਨਾ ਅਤੇ ਇੱਕ ਸਾਨੂੰ ਕੋਈ ਸਮਾਨ ਦੇਣ ਦਾ ਅਤੇ ਜਾਂ 500 ਰੁਪਈਏ ਦੇਣਾ ਵੋਟ ਪਾਉਣ ਦਾ ਅਤੇ ਅਸੀਂ ਜਾ ਕੇ ਵੋਟ ਪਾ ਦੇਣੀ ਹੈ। ਉਸ ਤੋਂ ਇਲਾਵਾ ਸਰਕਾਰ ਦੀ ਸਾਡੇ ਪ੍ਰਤੀ ਕਿਆ ਜ਼ਿੰਮੇਵਾਰੀ ਹੈ ਆਮ ਪਬਲਿਕ ਦੇ ਪ੍ਰਤੀ, ਸਰਕਾਰ ਕਿਆ ਆਮ ਪਬਲਿਕ ਦੇ ਪ੍ਰਤੀ ਕੁਝ ਸੋਚਦੀ ਹੈ, ਉਹਨਾਂ ਦੀ ਸੇਫਟੀ ਬਾਰੇ, ਉਹਨਾਂ ਦੇ ਫਿਊਚਰ ਬਾਰੇ? ਲੋਕਾਂ ਦਾ ਭਰੋਸਾ ਉੱਠ ਚੁੱਕਿਆ ਸਰਕਾਰ ਤੋਂ, ਕਿਉਂਕਿ ਤੁਸੀਂ ਦੇਖੋ, ਆਮ ਜਿਹੜਾ ਇੱਕ ਬਿਜ਼ਨਸਮੈਨ, ਛੋਟਾ ਵਪਾਰ ਕਰਨ ਵਾਲਾ ਬੰਦਾ ਹੈ, ਇੱਕ ਆਮ ਰੇਹੜੀ ਫੜ੍ਹੀ ਲਗਾਉਣ ਵਾਲਾ ਬੰਦਾ, ਉਹ ਕੀ ਚਾਹੁੰਦਾ ਹੈ? ਉਹ ਕੋਈ ਟਾਟਾ, ਬਿਰਲਾ, ਅੰਬਾਨੀ ਵਾਂਗੂ ਉਹ ਆਪਣੇ ਠਾਠ ਬਾਠ ਥੋੜ੍ਹੀ ਚਾਹੁੰਦਾ ਹੈ। ਉਹ ਤਾਂ ਇੰਨਾ ਕੁ ਚਾਹੁੰਦਾ ਹੈ ਕਿ ਜੇ ਕਿਤੇ ਮੈਨੂੰ ਘਾਟਾ ਪੈ ਜਾਵੇ, ਜੇ ਕਿਤੇ ਮੇਰੇ ਤੇ ਔਖੀ ਘੜੀ ਆ ਜਾਵੇ, ਤਾਂ ਸਰਕਾਰ ਮੇਰੇ ਨਾਲ ਖੜ੍ਹੀ ਰਹੇ। ਨਾ ਤਾਂ ਸਰਕਾਰ ਕੋਈ ਉਹਨਾਂ ਪਾਲਿਸੀਆਂ ਦੇ ਉੱਤੇ ਧਿਆਨ ਦਿੰਦੀ ਹੈ ਕਿ ਅਸੀਂ ਕੀ ਪਾਲਿਸੀਆਂ ਡਿਵੈਲਪ ਕਰ ਸਕਦੇ ਹਾਂ ਇੱਦਾਂ ਦੀਆਂ ਕਿ ਜਿਹੜੀ ਉਹਨਾਂ ਨੂੰ ਔਖੀ ਘੜੀ 'ਚ ਅਸੀਂ ਕੰਮ ਆ ਸਕੀਏ। ਔਰ ਜੇ ਕੋਈ ਪਾਲਿਸੀ ਇੱਦਾਂ ਦੀ ਬਣਦੀ ਹੈ, ਸਰਕਾਰ ਬਣਾਉਂਦੀ ਹੈ, ਤਾਂ ਪਤਾ ਲੱਗਦਾ ਹੈ ਕਿ ਉੱਥੇ ਜਾ ਕੇ ਕਾਰਡ ਹੀ ਨਹੀਂ ਚੱਲਦਾ ਉਹਨਾਂ ਦਾ। ਬਹੁਤ ਵਾਰ ਅਸੀਂ ਇਹ ਦੇਖਿਆ ਡਰਾਮੇ ਕਿ ਕਾਰਡ ਤਾਂ ਵਿਚਾਰੇ ਬੰਦੇ ਕੋਲ ਹੁੰਦਾ ਹੈ, ਉਹ ਜਾ ਕੇ ਆਪਣਾ ਹੋਸਪਿਟਲ 'ਚ ਜਾਂ ਕਿਤੇ ਜਾ ਕੇ ਕਾਰਡ ਚਲਾਉਂਦਾ ਅਤੇ ਉਹ ਕਹਿੰਦੇ ਜੀ ਇਹ ਸਾਡੇ ਕੋਲ ਨਹੀਂ ਹੋਏਗਾ, ਉਹ ਵਿਚਾਰਾ ਜਗ੍ਹਾ ਜਗ੍ਹਾ ਧੱਕੇ ਖਾਂਦਾ ਫਿਰਦਾ। ਸੋ ਇਹਨਾਂ ਚੀਜ਼ਾਂ ਦੇ ਉੱਤੇ ਕੰਮ ਕਰਨ ਦੀ ਲੋੜ ਹੈ। ਉਹ ਲੋਕ ਜਿਹੜੇ ਹੈ ਨਾ, ਸਰਕਾਰ 'ਤੇ ਲੋਕਾਂ ਦਾ ਭਰੋਸਾ ਉੱਠਦਾ ਜਾ ਰਿਹਾ। ਕਿਤੇ ਇਹੋ ਜਿਹੇ ਹਾਲਾਤ ਨਾ ਪੈਦਾ ਹੋ ਜਾਣ ਕਿ ਕੋਈ ਇੱਦਾਂ ਦਾ ਸਮਾਂ ਆਵੇ ਕਿ ਉੱਥੇ ਜਾ ਕੇ ਪਤਾ ਲੱਗੇ ਕਿ ਕਿਸੇ ਪਾਰਟੀ ਨੂੰ ਤਾਂ ਵੋਟ ਨਹੀਂ ਪਈ, ਨੋਟਾ ਦੇ ਬਟਨ ਦੱਬੇ ਹੋਏ ਆ ਸਾਰਿਆਂ ਨੇ। ਇਹੋ ਜਿਹੇ ਹਾਲਾਤ ਵੀ ਦੇਸ਼ ਦੇ ਵਿੱਚ ਪੈਦਾ ਹੋ ਸਕਦੇ ਆ ਜੇ ਸਰਕਾਰਾਂ ਦੀ ਸੋਚ ਇੱਦਾਂ ਦੀ ਰਹੀ।
ਸੋ ਇਹ ਸਨ ਸਾਡੇ ਨਾਲ ਯੂਥ ਕਾਂਗਰਸ ਪੰਜਾਬ ਦੇ ਆਗੂ ਪ੍ਰਵੇਸ਼ ਸੋਨੀ, ਜਿਨ੍ਹਾਂ ਨੇ ਕਿਹਾ ਕਿ ਲੋਕਾਂ ਦਾ ਭਰੋਸਾ ਸਰਕਾਰਾਂ ਤੋਂ ਉੱਠਦਾ ਜਾ ਰਿਹਾ ਤੇ ਸਰਕਾਰਾਂ ਨੂੰ ਲੋਕਾਂ ਦੇ ਲਈ ਕੰਮ ਕਰਨ ਦੀ ਲੋੜ ਹੈ। ਜੋ ਦੁਕਾਨਦਾਰ ਨੇ ਉਹਨਾਂ ਦੇ ਕਿਸ ਤਰ੍ਹਾਂ ਅੱਗੇ ਕੰਮ ਕਰਨਾ ਹੈ ਤੇ ਕੀ ਉਹਨਾਂ ਲਈ ਪਾਲਿਸੀਆਂ ਬਣਨੀਆਂ, ਕਿਸ ਤਰ੍ਹਾਂ ਨੌਜਵਾਨਾਂ ਨੂੰ ਰੁਜ਼ਗਾਰ ਦੇਣਾ, ਖੇਤੀ ਨੂੰ ਕਿਸ ਤਰ੍ਹਾਂ ਅੱਗੇ ਲੈ ਕੇ ਜਾਣਾ, ਇਸ ਦੇ ਲਈ ਕੰਮ ਕਰਨ ਦੀ ਲੋੜ ਹੈ ਤਾਂ ਜੋ ਲੋਕ ਆਪਣੇ ਕੰਮਾਂ ਕਾਰਾਂ ਨੂੰ ਅੱਗੇ ਵਧਾ ਸਕਣ ਅਤੇ ਆਪਣੇ ਕਾਰੋਬਾਰ ਚਲਾਉਂਦੇ ਹੋਏ ਉਹ ਬਾਹਰ ਦਾ ਰੁੱਖ ਨਾ ਕਰਨ। ਇਹ ਪ੍ਰਵੇਸ਼ ਸੋਨੀ ਨੇ ਕਿਹਾ ਕਿ ਯੂਥ ਨੂੰ ਵੀ ਸੋਚਣ ਦੀ ਲੋੜ ਹੈ ਕਿ ਅਸੀਂ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਿੱਦਾਂ ਕਰਨਾ। ਰੂਪਨਗਰ ਤੋਂ ਮੇਰਾ ਪੰਜਾਬ ਲਾਡੀ ਖਾਬੜਾ ਦੀ ਖਾਸ ਰਿਪੋਰਟ।